ਭਾਰਤ ਲਿਆਂਦਾ 26/11 ਹਮਲਿਆਂ ਦਾ ਗੁਨਾਹਗਾਰ tahawwur rana. ਦਿੱਲੀ ਦੇ ਪਾਲਮ ਏਅਰਪੋਰਟ ਤੇ ਸਪੈਸ਼ਲ ਜਹਾਜ਼ ਹੋਇਆ ਲੈਂਡ। ਡੇਵਿਡ ਹੈਡਲੀ ਨੂੰ ਭਾਰਤ ਭੇਜ ਕੇ ਤਾਜ ਹੋਟਲ ਸਮੇਤ ਕਈ ਥਾਵਾਂ ਦੀ ਕਰਵਾਈ ਸੀ ਰੈਕੀ। ਨਿਊਜ਼ 18 ਤੇ ਕਾਂਗਰਸ ਐਮਪੀ Sukhjinder Randhawa ਦਾ ਵੱਡਾ ਬਿਆਨ, ਬੋਲੇ 27 ਦਿਨਾਂ 'ਚ ਬਿਨਾਂ ਸੀਐਮ, 27 'ਚ ਬਿਨਾਂ ਸੀਐਮ ਚਿਹਰੇ ਦੇ ਚੋਣ ਲੜੇਗੀ ਕਾਂਗਰਸ। ਪਾਰਟੀ ਅੰਦਰ ਬੀਜੇਪੀ ਦੇ ਸਲੀਪਰ ਸੈੱਲ ਹੋਣ ਦਾ ਵੀ ਕੀਤਾ ਦਾਅਵਾ। ਅਕਾਲੀ ਦਲ ਖਿਲਾਫ ਚੋਣ ਕਮਿਸ਼ਨ ਕੋਲ ਸੁਖਜਿੰਦਰ ਰੰਧਾਵਾ ਨੇ ਕੀਤੀ ਸ਼ਿਕਾਇਤ। 12 ਅਪ੍ਰੈਲ ਨੂੰ ਹੋਣ ਵਾਲੀ ਪ੍ਰਧਾਨਗੀ ਦੀ ਚੋਣ ਤੁਰੰਤ ਰੋਕਣ ਦੀ ਮੰਗ, ਕਿਹਾ ਅੰਦਰੂਨੀ ਚੋਣ ਪ੍ਰਕਿਰਿਆ 'ਚ ਹੋ ਰਹੀ ਗੜਬੜੀ। ਰੰਧਾਵਾ ਵੱਲੋਂ ਈਸੀ ਨੂੰ ਸ਼ਿਕਾਇਤ ਕਰਨ ਤੇ ਅਕਾਲੀ ਦਲ ਦਾ ਪਲਟਵਾਰ, ਪੁੱਛਿਆ ਸਾਡੀਆਂ ਅੰਦਰੂਨੀ ਚੋਣਾਂ ਤੋਂ ਕਿਉਂ ਘਬਰਾ ਰਹੇ ਰੰਧਾਵਾ, ਲੜਨੀ ਹੈ ਲੜਾਈ ਤਾਂ ਸਾਹਮਣੇ ਆ ਕੇ ਲੜੋ। ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਸੁਨੀਲ ਜਾਖੜ ਨੇ ਗਵਰਨਰ ਨੂੰ ਲਿਖੀ ਚਿੱਠੀ। ਸੀਐਮ ਮਾਨ ਤੇ ਸਿਆਸੀ ਵਿਰੋਧੀਆਂ ਦੀ ਜਾਸੂਸੀ ਲਈ ਖੁਫੀਆ ਮਸ਼ੀਨਰੀ ਦੀ ਦੁਰਵਰਤੋਂ ਦੇ ਲਾਏ ਇਲਜ਼ਾਮ। ਜਾਖੜ ਨੇ ਵਿਰੋਧੀ ਧਿਰ ਕਾਂਗਰਸ ਤੇ ਵੀ ਕੱਸਿਆ ਤੰਜ, ਕਿਹਾ ਰੀੜ੍ਹ ਦੀ ਹੱਡੀ ਨਾ ਹੋਵੇ ਤਾਂ ਚਿੱਪ ਧਾਰਨੀ ਹੁੰਦੀ ਆਸਾਨ। ਤਾਂ ਰੰਧਾਵਾ ਦਾ ਪਲਟਵਾਰ, ਰੀੜ੍ਹ ਦੀ ਹੱਡੀ ਬਾਰੇ ਕੌਣ ਕਰ ਰਹੇ ਨੇ ਗੱਲ, ਜਦੋਂ ਰੇਂਗਣ ਦੀ ਕਲਾ 'ਚ ਹੋਵੇ ਮਹਾਰਤ ਤਾਂ ਹੱਡੀ ਦੀ ਨਹੀਂ ਹੁੰਦੀ ਲੋੜ। ਪੰਜਾਬ ਬਾਰੇ ਅਮਿਤ ਸ਼ਾਹ ਦੇ ਬਿਆਨ ਤੇ ਆਪ ਦਾ ਪਲਟਵਾਰ, ਕਿਹਾ ਪੰਜਾਬ 'ਚ ਕੋਈ ਵੀ ਨਹੀਂ ਲਏਗਾ ਬੀਜੇਪੀ ਦਾ ਨਾਂ, ਨਫ਼ਰਤ ਫੈਲਾਉਣ ਵਾਲਿਆਂ ਨੂੰ ਪੰਜਾਬੀ ਨਹੀਂ ਕਰਦੇ ਪਸੰਦ। ਟੀਚਰਸ ਨੂੰ ਝਾੜ ਪਾਉਣ ਵਾਲੇ ਆਪ ਵਿਧਾਇਕ ਜੌੜਾ ਮਾਜਰਾ ਨੇ ਮੰਗੀ ਮਾਫੀ, ਬੋਲੇ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ ਮਕਸਦ, ਸਾਡੇ ਸਤਿਕਾਰਯੋਗ ਨੇ ਅਧਿਆਪਕ। ਗਿੱਪੀ ਗਰੇਵਾਲ ਦੀ ਫਿਲਮ ਅਕਾਲ ਦਾ ਲੁਧਿਆਣਾ ਤੇ ਪਟਿਆਲਾ 'ਚ ਵਿਰੋਧ, ਕੁਝ ਸਿੱਖ ਜਥੇਬੰਦੀਆਂ ਨੇ ਜਤਾਇਆ ਇਤਰਾਜ਼, ਕਿਹਾ ਨਕਲੀ ਦਾੜ੍ਹੀ ਤੇ ਕੇਸ ਰੱਖ ਕੇ ਕਿਉਂ ਬਣ ਰਹੀਆਂ ਨੇ ਫਿਲਮਾਂ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ 26/11 ਹਮਲਿਆਂ ਦੇ ਗੁਨਾਹਗਾਰ ਤੋਂ। 26/11 ਹਮਲੇ ਦਾ ਗੁਨਾਹਗਾਰ ਭਾਰਤ ਲਿਆਂਦਾ ਜਾ ਚੁੱਕਿਆ ਹੈ। ਅਮਰੀਕਾ ਤੋਂ ਉਸ ਦੀ ਹਵਾਲਗੀ ਹੋਈ ਹੈ। ਕਰੀਬ 6 ਸਾਲ ਦੀ ਲੰਬੀ ਲੜਾਈ ਲੜੀ ਹੈ ਭਾਰਤ ਸਰਕਾਰ ਨੇ, ਭਾਰਤ ਦੀਆਂ ਏਜੰਸੀਆਂ ਨੇ, ਔਰ ਉਸ ਤੋਂ ਬਾਅਦ ਉਸ ਨੂੰ ਦਿੱਲੀ ਲਿਆਂਦਾ ਗਿਆ ਹੈ। tahawwur rana ਦਿੱਲੀ ਪਾਲਮ ਏਅਰਪੋਰਟ ਤੇ ਅੱਜ ਇੱਕ ਸਪੈਸ਼ਲ ਪਲੇਨ ਦੇ ਜ਼ਰੀਏ ਲਿਆਂਦਾ ਗਿਆ। ਏਅਰਪੋਰਟ ਤੋਂ ਸਿੱਧਾ ਹੁਣ NIA headquarter ਲਿਜਾਇਆ ਜਾਏਗਾ। tahawwur rana ਨੂੰ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੋ ਪਾਲਮ ਏਅਰਪੋਰਟ ਤੇ tahawwur rana ਨੂੰ ਲਿਆਂਦਾ ਗਿਆ। 6 ਸਾਲ ਦੀ ਲੜਾਈ ਜਿਹੜੀ ਹੈ ਉਹ ਏਜੰਸੀਆਂ ਵੱਲੋਂ ਲੜੀ ਗਈ ਹੈ, ਜਿਸ ਤੋਂ ਬਾਅਦ ਭਾਰਤ ਦੇ ਲਈ ਇਸ ਨੂੰ ਇੱਕ ਬਹੁਤ ਵੱਡੀ ਅਚੀਵਮੈਂਟ ਦੇ ਤੌਰ ਤੇ, ਬਹੁਤ ਵੱਡੀ ਜਿੱਤ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਯਾਨੀ ਹੁਣ ਉਸ ਤੇ ਭਾਰਤ ਦੇ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਏਗੀ, ਭਾਰਤ ਦੇ ਕਾਨੂੰਨ ਦੇ ਮੁਤਾਬਕ ਕੇਸ ਚੱਲੇਗਾ ਔਰ ਕਿਸ ਤਰੀਕੇ ਦੀ ਸਜ਼ਾ ਉਸ ਨੂੰ ਇਸ ਸ਼ੜਯੰਤਰ ਦੇ ਬਦਲੇ ਜਾਂ ਇਸ ਅਟੈਕ ਦੇ ਬਦਲੇ ਦਿੱਤੀ ਜਾਏਗੀ, ਕਿਉਂਕਿ ਮਾਸਟਰਮਾਈਂਡ ਸੀ tahawwur rana, ਜਿਸ ਨੇ ਡੇਵਿਡ ਹੈਡਲੀ ਨੂੰ ਭੇਜਿਆ ਸੀ ਔਰ ਖੁਦ ਵੀ ਆ ਕੇ ਉਸ ਵੇਲੇ ਉਹ ਤਾਜ ਹੋਟਲ ਦੇ ਵਿੱਚ ਰੁਕਿਆ ਸੀ, ਰੈਕੀ ਕਰਵਾਈ ਸੀ ਔਰ ਪੂਰਾ ਜਿਹੜਾ ਹਮਲਾ ਹੈ ਇਹ ਪਲਾਨ ਕੀਤਾ ਗਿਆ ਸੀ 26/11 ਦਾ। tahawwur rana ਇਸ ਦਾ ਮਾਸਟਰਮਾਈਂਡ ਸੀ। ਕਰੀਬ ਕਰੀਬ ਉਸ ਦੇ ਵਿੱਚ 166 ਲੋਕਾਂ ਦੀ ਜਾਨ ਗਈ ਸੀ ਉਸ ਵੇਲੇ ਜਿਹੜਾ ਅਟੈਕ ਉੱਥੇ ਹੋਇਆ ਸੀ ਔਰ ਉਸ ਤੋਂ ਬਾਅਦ ਹਵਾਲਗੀ ਦਾ ਜਿਹੜਾ extradition ਦਾ ਕੇਸ ਭਾਰਤ ਦੀਆਂ ਏਜੰਸੀਆਂ ਲੜਦੀਆਂ ਰਹੀਆਂ ਨੇ। ਸੋ ਹੁਣ ਇਹ ਏਜੰਸੀਆਂ ਸਫਲ ਹੋਈਆਂ ਨੇ tahawwur rana ਦੀ extradition, ਉਸ ਦੀ ਹਵਾਲਗੀ ਕਰਾਉਣ ਦੇ ਵਿੱਚ, ਤੇ ਅੱਜ ਪਾਲਮ ਏਅਰਪੋਰਟ ਤੇ tahawwur rana ਨੂੰ ਲੈ ਕੇ ਆਂਦਾ ਗਿਆ ਹੈ। ਤਾਂ ਸਾਡੇ ਸਹਿਯੋਗੀ ਅਸ਼ਰਫ ਕਾਜ਼ਮੀ ਜੁੜੇ ਨੇ ਦਿੱਲੀ ਤੋਂ, ਲਾਈਵ ਤਸਵੀਰਾਂ ਦਿਖਾ ਰਹੇ ਨੇ। ਅਸ਼ਰਫ, ਕਿਸ ਤਰੀਕੇ ਦੀ ਤਸਵੀਰ ਹੈ ਨਜ਼ਰ ਆ ਰਹੀ ਹੈ? ਇੱਕ ਲੰਬੀ ਲੜਾਈ ਭਾਰਤ ਨੇ ਲੜੀ ਹੈ ਔਰ ਜ਼ਾਹਿਰ ਜਿਹੀ ਗੱਲ ਹੈ ਕਿ ਭਾਰਤ ਦੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਹੁਣ ਅੱਗੇ ਦੀ ਪ੍ਰਕਿਰਿਆ ਕਿਸ ਤਰੀਕੇ ਦੀ ਰਹਿਣ ਵਾਲੀ ਹੈ? ਤਾਂ ਸਾਡੇ ਸਹਿਯੋਗੀ ਅਸ਼ਰਫ ਕਾਜ਼ਮੀ ਜੁੜੇ ਨੇ। ਅਸ਼ਰਫ, ਮੇਰੀ ਆਵਾਜ਼ ਮਿਲ ਪਾ ਰਹੀ ਹੈ?
बिल्कुल विजय, मैं आपको सुन पा रहा हूं।
जी अशरफ, जानना चाहेंगे अभी कैसी तस्वीरें आप देख पा रहे हो अपने आसपास और आगे की प्रक्रिया की हम बात करें, जाहिर सी बात है भारत के लिए ये बहुत बड़ी अचीवमेंट है।
विजय देखिए, मैं ये पालम एयरपोर्ट का टेक्निकल इसका हिस्सा है। यहाँ से कुछ देर बाद ही उम्मीद है कि आतंकी tahawwur rana को बाहर निकाल लेकर जाया जाएगा और भारी सुरक्षा बंदोबस्त के बीच में यहाँ से NIA के मुख्यालय लेकर जाया जाएगा। हमारे जो सूत्र हैं, और अब तो आधिकारिक रूप से NIA ने भी अपना प्रेस रिलीज जारी कर दी और जिसमें बताया गया है कि आतंकवादी tahawwur rana भारत की धरती पर पहुंच चुका है। अब कागजी कार्रवाई की जा रही है। अंदर वहां पर जो सुरक्षाकर्मी है, जो अलग अलग एजेंसीज हैं, वो उसे NIA खासकर उसे आधिकारिक रूप से गिरफ्तार करने के लिए जो कागजी कार्रवाई है वो पूरी की जा रही है, क्योंकि आतंकवादी है और बहुत हाई प्रोफाइल है और इसके रहने से जो इसकी जुर्मों की जब किताब खुलेगी और जब उनका हिसाब किताब होगा तो कौन कौन उस मुंबई के 26/11 हमले में शामिल था, उन सब लोगों का पर्दाफाश होगा। तो ऐसे में उसकी जान को भी खतरा है tahawwur rana को। तो पुलिस ने यहाँ पर भारी सुरक्षा बंदोबस्त किया है। दिल्ली पुलिस की स्पेशल सेल के लोग वो हैं, क्राइम ब्रांच के लोग हैं, स्वाट के लोग हैं, दिल्ली पुलिस के कमांडो लोग हैं के लोग अंदर यहाँ मौजूद हैं। और सबसे बड़ी बात यह है कि आतंकवादी tahawwur rana को सुरक्षित NIA तक पहुंचाने के लिए उसे एक बुलेट प्रूफ गाड़ी दी गई है, उसमें लेकर जाया जाएगा। और पूरा कारकेड जब यहाँ से निकलेगा तो मेरे पीछे जो आप ये सड़क देख रहे हैं इस पर आवाजाही पूरी तरह से बंद कर दी जाएगी। और यहाँ से NIA का जो दफ्तर का रास्ता है वो करीब 15 से 17 किलोमीटर की दूरी है, तो उसे तय करने में 20 से 25 मिनट का समय ज़रूर लगेगा। तो इस दौरान जो रास्ते में है वहाँ पर भी सुरक्षा पक्के बंदोबस्त किए गए हैं, चप्पे चप्पे पर सुरक्षाकर्मी तैनात हैं। और जो NIA का मुख्यालय है लोधी रोड पर, वहाँ तो अभूतपूर्व सुरक्षा व्यवस्था है। NIA के पास ही मेट्रो स्टेशन है, उसको बंद कर दिया गया है जो NIA की तरफ गेट खुलता है। तो आप इससे अंदाज़ा लगा सकते हैं कि tahawwur rana की सुरक्षा को लेकर कितना सख्त कदम उठाए गए हैं, क्योंकि इसके जरिए पाकिस्तान के खिलाफ हमें एक मजबूत सबूत मिल जाएगा। और जो इससे पूछताछ होगी उसमें जाहिर सी बात है कि मुंबई के 26/11 की जो साजिश हमलों की की गई थी वो पाकिस्तान की सरजमीन पे की गई थी और उसमें कौन कौन लोग शामिल थे वो सब परत दर परत खुलेगी। NIA के दफ्तर में पहुंचने के बाद आतंकवादी tahawwur rana का मेडिकल चेकअप होगा और जो डॉक्टरों का दल है वो वहीं मुख्यालय आएगा, उसकी जांच की जाएगी।
ठीक है।
फिर उसे पटियाला हाउस कोर्ट के में जो NIA की कोर्ट है वहां पेश किया जाएगा, रिमांड मांगी जाएगी और जो पूरी न्यायिक प्रक्रिया है वो अपनी अपनाई जाएगी। तो जाहिर सी बात है NIA जो है उसके खिलाफ UAPA के तहत मुकदमा दर्ज है और उसमें उनको रिमांड मांगेगी। तो रिमांड की अवधि जो होगी वो जितनी ज़्यादा से ज़्यादा मैक्सिमम हो सकती है वो मांगी जाएगी और फिर वो कोर्ट पर निर्भर करता है कि कितनी अवधि के लिए उसे NIA की रिमांड में tahawwur rana को सौंपा जाए।
तो अशरफ, कोर्ट में आज ही पेश करना है या कल किया जाएगा?
तो ये बस विजय, ये सब तैयारियां पहले से ही हैं, वो आज ही हो जाएगा, कल तक का इंतजार नहीं किया जाएगा। जिस हिसाब से जो तैयारियां की गई हैं उससे तो यही लग रहा है विजय कि NIA बिल्कुल भी समय गंवाने की उसमें नहीं है, क्योंकि एक लंबा इंतजार के बाद आतंकवादी और मुंबई हमले का जो गुनहगार है वो भारतीय एजेंसियों के शिकंजे में आया है, तो अब उसे यहां पर लाकर उसके अंजाम तक कानून के दायरे में पहुंचाया जाएगा।
तो क्या ये भी चर्चा है कि उसको तिहाड़ जेल में रखा जा सकता है?
विजय,
कुछ ऐसी तैयारी नजर आ रही है?
देखिए, तिहाड़ जेल दिल्ली की सबसे सुरक्षित जेल है, तो अगर उसको रिमांड अवधि जब खत्म हो जाएगी तो बाद में जरूर रखा जाएगा, लेकिन हाँ, फिलहाल की जो है वो NIA के जो अपनी कस्टडी है उसी में रहेगा। रिमांड अवधि के दौरान वो NIA के पास रहेगा और उसको अगर लगा कि कहीं कुछ सुरक्षा में चूक है या खतरा हो सकता है तो हो सकता है कि तिहाड़ जेल में भी रखा जाए। वैसे तिहाड़ जेल के जो अधिकारी हैं वहां पर उन्होंने इंतजाम कर रखा है, लेकिन बस उनको इंतजार जो है वो कोर्ट के आदेश का। अगर कोर्ट आदेश करेगी या जो दूसरे जो सरकारी महकमे के लोग हैं वो आदेश करेंगे तो उनको आतंकवादी tahawwur rana को सुरक्षा के लिहाज से तिहाड़ जेल में भी पहुंचाया जा सकता है। जी विजय।
ਠੀਕ ਹੈ, ਸ਼ੁਕਰੀਆ ਅਸ਼ਰਫ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਪਾਲਮ ਏਅਰਪੋਰਟ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਸੀ ਸਾਡੇ ਸਹਿਯੋਗੀ ਅਸ਼ਰਫ ਕਾਜ਼ਮੀ। ਥੋੜੀ ਦੇਰ ਦੇ ਵਿੱਚ ਪਾਲਮ ਏਅਰਪੋਰਟ ਤੋਂ ਬਾਹਰ ਲਿਆਂਦਾ ਜਾ ਸਕਦਾ ਹੈ ਭਾਰਤ ਦੇ ਇਸ ਸਭ ਤੋਂ ਵੱਡੇ, ਇਸ ਖਤਰਨਾਕ ਦੁਸ਼ਮਣ ਨੂੰ, ਔਰ ਉਸ ਤੋਂ ਬਾਅਦ NIA headquarter ਲਿਜਾਇਆ ਜਾਣਾ। NIA headquarter ਦੇ ਵਿੱਚ ਪੁੱਛਗਿੱਛ ਹੋਣੀ ਹੈ। ਅੱਜ ਹੀ ਪਟਿਆਲਾ ਹਾਊਸ ਕੋਰਟ ਦੇ ਵਿੱਚ, ਜਿਹੜੀ NIA ਦੀ ਕੋਰਟ ਹੈ, ਉੱਥੇ ਪੇਸ਼ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਰਿਮਾਂਡ ਮੰਗਿਆ ਜਾਏਗਾ ਔਰ ਪੁੱਛਗਿੱਛ ਦੇ ਲਈ NIA ਦੇ ਹੈੱਡਕੁਆਟਰ ਹੀ ਰੱਖਿਆ ਜਾਣਾ ਹੈ, ਇਹ ਖਬਰਾਂ ਨੇ, ਕਿਉਂਕਿ ਸੁਰੱਖਿਆ ਦੇ ਪੁਖਤਾ ਬੰਦੋਬਸਤ ਕੀਤੇ ਗਏ ਨੇ ਔਰ ਉਸ ਤੋਂ ਬਾਅਦ ਉਸ ਨੂੰ ਤਿਹਾੜ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ ਜਦੋਂ NIA ਦਾ ਰਿਮਾਂਡ ਮੁਕੰਮਲ ਹੋ ਜਾਂਦਾ ਹੈ। ਸੋ ਭਾਰਤ ਦੇ ਲਈ ਇੱਕ ਬੜੀ ਵੱਡੀ ਉਪਲਬਧੀ ਹੈ। 6 ਸਾਲ ਦੀ ਕਾਨੂੰਨੀ ਲੜਾਈ ਲੜੀ ਹੈ ਭਾਰਤ ਨੇ tahawwur rana ਨੂੰ ਅਮਰੀਕਾ ਤੋਂ ਇੱਥੇ ਇਸ ਦੀ extradition ਕਰਕੇ, ਹਵਾਲਗੀ ਕਰਕੇ ਲੈ ਕੇ ਆਉਣ ਦੀ। ਸੋ ਇਸ ਨੂੰ ਇੱਕ ਭਾਰਤੀ ਏਜੰਸੀਆਂ ਦੀ ਵੱਡੀ ਜਿੱਤ ਦੇ ਤੌਰ ਤੇ ਦੇਖਿਆ ਜਾਂਦਾ। 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਬਿਨਾਂ ਮੁੱਖ ਮੰਤਰੀ ਦੇ ਚਿਹਰੇ ਤੋਂ ਹੀ ਉਤਰੇਗੀ। ਇਹ ਦਾਅਵਾ ਕੀਤਾ News18 ਨਾਲ ਖਾਸ ਗੱਲਬਾਤ ਦੌਰਾਨ ਪਾਰਟੀ ਦੇ ਸੀਨੀਅਰ ਆਗੂ ਤੇ ਐਮਪੀ ਸੁਖਜਿੰਦਰ ਰੰਧਾਵਾ ਨੇ। ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਪੰਜਾਬ ਕਾਂਗਰਸ ਦੇ ਵਿੱਚ ਭਾਜਪਾ ਦੇ ਸਲੀਪਰ ਸੈੱਲ ਨੇ ਔਰ ਰਾਜਾ ਵੜਿੰਗ ਨੇ ਵੀ ਉਹਨਾਂ ਤੇ ਕਾਰਵਾਈ ਕਰਨ ਦੀ ਗੱਲ ਕਹੀ ਹੈ।
2025 ਚ 2027 ਦੀ ਤਿਆਰੀ ਚੱਲ ਰਹੀ ਹੈ। 2 ਸਾਲ ਪਹਿਲਾਂ ਹੀ ਚੁਣਾਵੀ ਮਾਹੌਲ ਬਣਿਆ ਹੋਇਆ ਹੈ ਅਤੇ ਇਹਨਾਂ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਬਿਨਾਂ ਸੀਐਮ ਚਿਹਰੇ ਦੇ ਮੈਦਾਨ ਦੇ ਵਿੱਚ ਉਤਰੇਗੀ। ਇਹ ਦਾਅਵਾ ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ News18 ਦੇ ਨਾਲ ਖਾਸ ਗੱਲਬਾਤ ਦੇ ਵਿੱਚ ਕੀਤਾ ਹੈ। ਉਹਨਾਂ ਹਵਾਲਾ ਰਾਜਸਥਾਨ ਦਾ ਦਿੱਤਾ ਕਿ ਵੋਟਾਂ ਪਾਰਟੀ ਦੇ ਨਾਲ-ਨਾਲ ਚੋਣ ਲੜ ਰਹੇ ਉਮੀਦਵਾਰਾਂ ਨੂੰ ਪੈਂਦੀਆਂ ਨੇ।
ਇਹ ਜਥੇਦਾਰ ਸਾਹਿਬਾਨ ਦਾ ਹੁਕਮ ਕਿਉਂ ਨਹੀਂ ਮੰਨਿਆ? ਉੱਥੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੁੰਦੀ ਆ, ਉੱਥੇ ਹੈੱਡ ਗ੍ਰੰਥੀ ਵੀ ਬੈਠਦੇ ਨੇ, ਉੱਥੇ ਜਥੇਦਾਰ ਸਾਹਿਬਾਨ ਵੀ ਬੈਠਦੇ ਨੇ, ਤੇ ਉੱਥੇ ਮੈਂ ਤੇ ਕਦੀ ਕਿੰਤੂ ਪਰੰਤੂ ਨਹੀਂ ਕੀਤਾ। ਉਹ ਧਾਰਮਿਕ ਸੰਸਥਾ, ਪਰ ਪੋਲੀਟੀਕਲ ਪਾਰਟੀ ਦੇ ਵਿੱਚ ਮੈਨੂੰ ਕਿੰਤੂ ਪਰੰਤੂ ਆ। ਮੈਨੂੰ ਸੁਖਬੀਰ ਬਾਦਲ ਮੇਰੇ ਵੱਲੋਂ ਕੋਈ ਕਾਲਾ ਚੋਰ ਬਣ ਜੇ, ਮੈਨੂੰ ਕੀ ਅਕਾਲੀ ਦਲ ਦਾ ਜੀ?
ਉਹ ਪੋਲੀਟੀਕਲ ਪਾਰਟੀ ਜਿਹੜਾ ਮਰਜ਼ੀ, ਉਹਨਾਂ ਦੀ ਪਾਰਟੀ ਅਕਾਲੀ ਦਲ।
ਰੰਧਾਵਾ ਨੇ ਨਾ ਸਿਰਫ ਸੀਐਮ ਚਿਹਰੇ ਨੂੰ ਲੈ ਕੇ ਆਪਣਾ ਸਟੈਂਡ ਸਪਸ਼ਟ ਕੀਤਾ, ਸਗੋਂ ਇਲਜ਼ਾਮ ਲਾਏ ਕਿ ਪੰਜਾਬ ਕਾਂਗਰਸ ਦੇ ਵਿੱਚ ਕੁਝ ਭਾਜਪਾ ਦੇ ਸਲੀਪਰ ਸੈੱਲ ਨੇ, ਇਹਨਾਂ ਦੀ ਜਾਣਕਾਰੀ ਹਾਈ ਕਮਾਨ ਨੂੰ ਹੈ। ਤਾਂ ਰੰਧਾਵਾ ਦੇ ਇਸ ਬਿਆਨ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਇਹ ਦਾਅਵਾ ਕੀਤਾ ਕਿ ਸਲੀਪਰ ਸੈੱਲ ਸਿਰਫ ਪੰਜਾਬ ਵਿੱਚ ਨਹੀਂ, ਪੂਰੇ ਦੇਸ਼ 'ਚ ਨੇ ਤੇ ਐਕਸ਼ਨ ਵੀ ਹੋਵੇਗਾ।
ਇਹ ਸਲੀਪਰ ਸੈੱਲ ਜਿਹੜੇ ਬੀਜੇਪੀ ਦੇ ਨੇ ਕਾਂਗਰਸ 'ਚ, ਇਹ ਪੁਰਾਣੇ ਕਾਂਗਰਸ ਵਾਲੇ ਨੇ ਜਾਂ ਪਿਛਲੇ ਦਿਨਾਂ 'ਚ, ਪਿਛਲੇ 10-12 ਸਾਲਾਂ 'ਚ?
10-12 ਸਾਲਾਂ 'ਚ ਹੀ ਆਏ ਨੇ।
10-12 ਸਾਲਾਂ।
10-12 ਸਾਲਾਂ 'ਚ ਜਿਨ੍ਹਾਂ ਨੂੰ ਈਡੀ ਨੇ ਬਾਂਹ ਮਰੋੜ ਲਈ, ਇਨਕਮ ਟੈਕਸ ਨੇ ਮਰੋੜ ਲਈ, ਉਹ ਥੋੜੇ ਜਿਹੇ ਦੱਬ ਗਏ।
100% ये हमने नहीं कहा, राहुल गांधी ने कहा है। पूरे देश में कांग्रेस पार्टी के बीच कहीं कहीं जगह पर स्लीपर सेल है। राहुल गांधी के आगे बात बढ़ाते हुए कि ऐसा कोई स्लीपर सेल है जो दूसरी पार्टी से मिला हुआ है और अपनी पार्टी में को मारने का काम कर रहा है, उसके ऊपर कार्रवाई होनी चाहिए।
News18 ਦੇ ਨਾਲ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦਿਆਂ ਰੰਧਾਵਾ ਨੇ ਪੰਜਾਬ ਪ੍ਰਧਾਨ ਬਦਲੇ ਜਾਣ ਦੀਆਂ ਚਰਚਾਵਾਂ ਨੂੰ ਵੀ ਮੁੱਢ ਤੋਂ ਰੱਦ ਕਰ ਦਿੱਤਾ। ਉਹਨਾਂ ਕਿਹਾ ਕਿ ਕਿਸੇ ਦੇ ਕਹਿਣ ਤੇ ਪਾਰਟੀ ਦਾ ਪ੍ਰਧਾਨ ਨਹੀਂ ਬਦਲਦੇ। ਚੰਡੀਗੜ੍ਹ ਤੋਂ ਪੰਕਜ ਕਪਾਹੀ, News18।
ਤੇ ਬਿਨਾਂ ਸੀਐਮ ਫੇਸ ਦੇ 2027 ਦੀਆਂ ਚੋਣਾਂ ਲੜਨ ਵਾਲੇ ਸੁਖਜਿੰਦਰ ਰੰਧਾਵਾ ਦੇ ਬਿਆਨ ਤੇ ਆਮ ਆਦਮੀ ਪਾਰਟੀ ਵੱਲੋਂ ਹਰਪਾਲ ਚੀਮਾ ਨੇ ਪਲਟਵਾਰ ਕੀਤਾ। ਉਹਨਾਂ ਕਿਹਾ ਕਿ ਕਾਂਗਰਸ ਕੋਲ ਕੋਈ ਸੀਐਮ ਚਿਹਰਾ ਨਹੀਂ ਹੈ ਤੇ ਨਾ ਹੀ ਕੋਈ ਐਮਐਲਏ ਦਾ ਫੇਸ ਹੈ।
ਦੇਖੋ, ਨਾ ਕਾਂਗਰਸ ਪਾਰਟੀ ਕੋਲੇ ਕੋਈ ਸੀਐਮ ਦਾ ਫੇਸ ਆ, ਨਾ ਹੀ ਉਹਨਾਂ ਕੋਲੇ ਕੋਈ ਐਮਐਲਏ ਦਾ ਫੇਸ ਆ। ਇਸ ਕਰਕੇ ਅੱਜ ਦੀ ਇਹ ਸਟੇਟਮੈਂਟ ਜਿਹੜੀ ਤੁਸੀਂ ਕਹਿੰਦੇ ਦਿੱਤੀ ਆ ਉਹਨਾਂ ਨੇ, ਮੈਂ ਦੇਖੀ ਨਹੀਂ। ਇਸ ਦੇ ਮੁਤਾਬਕ ਕਾਂਗਰਸ ਪਾਰਟੀ ਜਿਹੜੀ ਆ, ਉਹ ਆਲਰੇਡੀ 2027 ਤੋਂ ਪਹਿਲਾਂ ਹੀ ਸਰੈਂਡਰ ਕਰ ਚੁੱਕੀ ਹੈ। ਦੇਖੋ, ਨਾ ਕਾਂਗਰਸ ਪਾਰਟੀ ਕੋਲੇ ਕੋਈ ਸੀਐਮ ਦਾ ਫੇਸ ਆ, ਨਾ ਹੀ ਉਹਨਾਂ ਕੋਲੇ ਕੋਈ ਐਮਐਲਏ ਦਾ ਫੇਸ ਆ। ਇਸ ਕਰਕੇ ਅੱਜ ਦੀ ਇਹ ਸਟੇਟਮੈਂਟ ਜਿਹੜੀ ਤੁਸੀਂ ਕਹਿੰਦੇ ਦਿੱਤੀ ਆ ਉਹਨਾਂ ਨੇ, ਮੈਂ ਦੇਖੀ ਨਹੀਂ। ਇਸ ਦੇ ਮੁਤਾਬਕ ਕਾਂਗਰਸ ਪਾਰਟੀ ਜਿਹੜੀ ਆ, ਉਹ ਆਲਰੇਡੀ 2027 ਤੋਂ ਪਹਿਲਾਂ ਹੀ ਸਰੈਂਡਰ ਕਰ ਚੁੱਕੀ ਹੈ। ਦੇਖੋ, ਨਾ ਕਾਂਗਰਸ
ਤੇ ਉਧਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਵੱਲੋਂ 32 ਵਿਧਾਇਕਾਂ ਦੇ ਸੰਪਰਕ 'ਚ ਹੋਣ ਦੀ ਗੱਲ ਨੂੰ ਸੁਖਜਿੰਦਰ ਰੰਧਾਵਾ ਨੇ ਸ਼ਗੂਫਾ ਦੱਸਿਆ। ਨਾਲ ਹੀ ਰਾਣਾ ਗੁਰਜੀਤ ਨਾਲ ਬੋਲਚਾਲ ਬੰਦ ਹੋਣ ਦੀ ਗੱਲ ਕਹੀ।
ਸਰਦਾਰ ਪ੍ਰਤਾਪ ਛੱਡ ਕੇ ਉੜਦੀਆਂ ਨਹੀਂ ਫੜਨੀਆਂ ਚਾਹੀਦੀਆਂ। ਉਹ ਤੇ ਪੋਲੀਟੀਕਲ ਪਾਰਟੀ ਕਹਿੰਦੀ ਹੁੰਦੀ ਕਿ ਸਾਡੇ ਵੱਲ ਉਹ ਵੀ ਆ ਗਿਆ, ਉਹ ਵੀ ਆ ਗਿਆ, ਤੇ ਇਹ ਤੁਹਾਨੂੰ ਨਹੀਂ ਪਤਾ। ਤੇ ਜਦੋਂ ਵੇਖੋ ਤੁਸੀਂ, ਜਦੋਂ ਇਲੈਕਸ਼ਨ ਹੋਣੀ ਆ ਤੇ ਉਦੋਂ ਵੇਖੋ ਡਿੱਗਦੇ ਕਿਵੇਂ ਨੇ, ਕਿਵੇਂ। ਗੁਰਜੀਤ ਨਾਲ ਬੋਲ ਚਾਲ ਨਹੀਂ, ਮੈਂ ਉਹਨੂੰ ਬੁਲਾਉਂਦਾ ਵੀ ਨਹੀਂ, ਮੈਂ ਉਹਦੇ ਨਾਲ ਹੱਥ ਵੀ ਨਹੀਂ ਮਿਲਾਉਂਦਾ, ਤੇ ਉਹੋ ਜਿਹੇ ਬੰਦੇ ਤੇ ਕੋਈ ਕਰਨੀ ਮੇਰੇ ਲਈ ਠੀਕ ਨਹੀਂ।
ਬੋਲਚਾਲ ਨਹੀਂ ਬੋਲਦੇ। ਹਾਂ,
ਮੇਰੀ ਗੱਲ ਸੁਣ, ਜਿਹੜੇ ਬੰਦੇ ਨਾਲ ਮੇਰਾ ਬੋਲ ਚਾਲ ਨਹੀਂ, ਜਿਹੜੀ ਫੈਮਿਲੀ ਨਾਲ ਮੇਰਾ ਕੋਈ ਆਉਣ ਜਾਣ ਨਹੀਂ, ਤੇ ਮੈਂ ਉਹਦੇ ਅਗੇਂਸਟ ਬੋਲਾਂ, ਇਹ ਮੇਰੇ ਕਰੈਕਟਰ ਦੇ ਬਹੁਤ ਅਗੇਂਸਟ ਆ।
ਪ੍ਰਤਾਪ ਹੋਰਾਂ ਨੂੰ ਕਹਿੰਦੇ ਆ ਉਹਨਾਂ। ਹਾਂ, ਵਜ੍ਹਾ ਕੀ?
ਤੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਚੋਣ ਕਮਿਸ਼ਨ ਨੂੰ ਅਕਾਲੀ ਦਲ ਦੇ ਸੰਦਰਭ ਦੇ ਵਿੱਚ ਇੱਕ ਚਿੱਠੀ ਲਿਖੀ ਗਈ ਹੈ। ਦਰਅਸਲ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਣੀ ਹੈ ਤੇ ਉਸ ਤੋਂ ਪਹਿਲਾਂ ਸੁਖਜਿੰਦਰ ਰੰਧਾਵਾ ਨੇ ਇਸ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਹੈ ਤੇ ਅਕਾਲੀ ਦਲ ਤੇ ਚੋਣ ਪ੍ਰਕਿਰਿਆ ਦੇ ਵਿੱਚ ਗੜਬੜੀ ਦੇ ਇਲਜ਼ਾਮ ਲਾਏ।
12 ਅਪ੍ਰੈਲ ਦਿਨ ਸ਼ਨੀਵਾਰ ਨੂੰ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ ਤੇ ਸੁਖਬੀਰ ਸਿੰਘ ਬਾਦਲ ਦੇ ਮੁੜ ਚੁਣੇ ਜਾਣ ਦੀ ਸੰਭਾਵਨਾ ਹੈ। ਪਰ ਉਸ ਤੋਂ ਪਹਿਲਾਂ ਹੀ ਇਹ ਮਾਮਲਾ ਚੋਣ ਕਮਿਸ਼ਨ ਦੀ ਚੌਖਟ ਤੇ ਜਾ ਪਹੁੰਚਿਆ। ਕਾਂਗਰਸੀ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਚਿੱਠੀ ਲਿਖ ਕੇ ਚੋਣ ਕਮਿਸ਼ਨ ਕੋਲ ਅਕਾਲੀ ਦਲ ਦੀ ਸ਼ਿਕਾਇਤ ਕਰ ਦਿੱਤੀ ਕਿ ਅਕਾਲੀ ਦਲ ਦੀ ਚੋਣ ਪ੍ਰਕਿਰਿਆ 'ਚ ਗੜਬੜੀ ਹੈ, ਪ੍ਰਧਾਨਗੀ ਦੀ ਚੋਣ ਤੁਰੰਤ ਰੋਕੀ ਜਾਵੇ, ਧਾਰਮਿਕ ਸਥਾਨ ਤੇ ਸਿਆਸੀ ਚੋਣ ਨਹੀਂ ਹੋਣੀ ਚਾਹੀਦੀ। ਤੇਜਾ ਸਿੰਘ ਸਮੁੰਦਰੀ ਹਾਲ SGPC ਦੇ ਅਧੀਨ ਹੈ। ਅਕਾਲੀ ਦਲ ਚੰਡੀਗੜ੍ਹ ਦਫ਼ਤਰ 'ਚ ਚੋਣ ਹੋਣੀ ਚਾਹੀਦੀ ਹੈ। ਮੈਂਬਰਸ਼ਿਪ ਮੁਹਿੰਮ ਨੂੰ ਵੀ ਰੋਕਿਆ ਜਾਵੇ। ਮੈਂਬਰਾਂ ਦੀ ਡਿਟੇਲ ਨਹੀਂ ਇਕੱਠੀ ਕੀਤੀ, ਫੀਸ ਦੀ ਵੀ ਜਾਣਕਾਰੀ ਨਹੀਂ ਦਿੱਤੀ। ਬਾਗੀਆਂ ਨੇ ਵੀ ਵੱਖਰੀ ਮੈਂਬਰਸ਼ਿਪ ਮੁਹਿੰਮ ਵਿੱਢੀ ਹੋਈ ਹੈ। ਅਕਾਲੀ ਦਲ ਅੰਦਰੂਨੀ ਚੋਣ ਲਈ ਸੀਨੀਅਰ ਅਬਜ਼ਰਵਰ ਦੀ ਨਿਯੁਕਤੀ ਕੀਤੀ ਜਾਵੇ। ਚੋਣ ਕਮਿਸ਼ਨ ਤੋਂ NOC ਮਿਲਣ ਦੇ ਬਾਅਦ ਹੀ ਪ੍ਰਧਾਨ ਤੇ ਅਹੁਦੇਦਾਰਾਂ ਦੀ ਚੋਣ ਹੋਵੇ।
ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਹੈ।
ਤੁਹਾਨੂੰ ਥਾਂ ਤੇ ਇਤਰਾਜ਼ ਹੈ ਕਿ ਜਿਹੜੀ ਥਾਂ
ਮੈਨੂੰ ਬਿਲਕੁਲ ਥਾਂ ਤੇ ਇਤਰਾਜ਼ ਹੈ ਕਿ ਜਾਂ ਫਿਰ ਜੇ ਇੱਕ ਪਾਰਟੀ ਨੂੰ ਪੋਲੀਟੀਕਲ ਪਾਰਟੀ ਨੂੰ ਦਿੱਤਾ ਜਾਂਦਾ, ਇਹ ਵੀ ਬਾਕੀ ਪੋਲੀਟੀਕਲ ਪਾਰਟੀਆਂ ਵਾਂਗੂ ਆ। ਤੇ ਫਿਰ ਇਹਨਾਂ ਨੇ ਉਸੇ ਜਥੇਦਾਰ ਸਾਹਿਬਾਨ ਦਾ ਹੁਕਮ ਕਿਉਂ ਨਹੀਂ ਮੰਨਿਆ? ਉੱਥੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੁੰਦੀ ਆ, ਉੱਥੇ ਹੈੱਡ ਗ੍ਰੰਥੀ ਵੀ ਬੈਠਦੇ ਨੇ, ਉੱਥੇ ਜਥੇਦਾਰ ਸਾਹਿਬਾਨ ਵੀ ਬੈਠਦੇ ਨੇ, ਤੇ ਉੱਥੇ ਮੈਂ ਤੇ ਕਦੀ ਕਿੰਤੂ ਪਰੰਤੂ ਨਹੀਂ ਕੀਤਾ। ਉਹ ਧਾਰਮਿਕ ਸੰਸਥਾ।
ਰੰਧਾਵਾ ਨੇ ਅਕਾਲੀ ਦਲ ਦੇ ਖਿਲਾਫ ਸ਼ਿਕਾਇਤ ਕੀਤੀ ਤਾਂ ਪਲਟਵਾਰ ਵੀ ਸੁਭਾਵਿਕ ਹੀ ਸੀ। ਪਾਰਟੀ ਦੇ ਲੀਡਰ ਦਲਜੀਤ ਚੀਮਾ ਨੇ ਕਾਂਗਰਸ ਨੂੰ ਸਿੱਧੀ ਚੁਣੌਤੀ ਦਿੱਤੀ ਕਿ ਜੇ ਲੜਾਈ ਲੜਨੀ ਹੈ ਤਾਂ ਸਾਹਮਣੇ ਆ ਕੇ ਲੜੋ। ਪਾਰਟੀ ਦੀ ਅੰਦਰੂਨੀ ਚੋਣ ਬਾਰੇ ਰੰਧਾਵਾ ਦਾ ਕੀ ਲੈਣਾ ਦੇਣਾ ਹੈ। ਇਸ ਦੇ ਨਾਲ ਹੀ ਅਕਾਲੀ ਦਲ ਰੰਧਾਵਾ ਨੂੰ ਆਪਣੇ ਮੈਂਬਰਾਂ ਦੀ ਡਿਟੇਲ ਅਤੇ ਇਕੱਠੀ ਹੋਈ ਫੀਸ ਬਾਰੇ ਵੀ ਦੱਸਿਆ।
ਮੈਂ ਸੋਨੀਆ ਜੀ ਨੂੰ ਇੱਜ਼ਤ ਨਾਲ ਬੇਨਤੀ ਕਰਦਾ, ਰਾਹੁਲ ਗਾਂਧੀ ਜੀ ਨੂੰ, ਖੜਗੇ ਜੀ ਨੂੰ, ਲੜਨਾ ਮਰਦਾਂ ਵਾਂਗੂ ਲੜੋ। ਆਹ ਕਿਹੜਾ ਤਰੀਕਾ ਪਾਰਟੀਆਂ ਨਾਲ ਲੜਨ ਦਾ? ਜੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਸਾਹਮਣਾ ਕਰਨਾ ਤੇ ਖੁੱਲ੍ਹ ਕੇ ਆਓ ਸਾਹਮਣੇ।
ਰੰਧਾਵਾ ਨੇ ਆਪਣੀ ਚਿੱਠੀ 'ਚ ਨਾ ਸਿਰਫ ਅਕਾਲੀ ਦਲ ਦੇ ਖਿਲਾਫ ਸ਼ਿਕਾਇਤ ਦਿੱਤੀ, ਸਗੋਂ ਲਿਖਿਆ ਕਿ ਅਕਾਲੀ ਦਲ ਨੇ ਮੈਂਬਰਸ਼ਿਪ ਮੁਹਿੰਮ ਬਾਰੇ ਕੋਈ ਵੀ ਜਾਣਕਾਰੀ ਜਨਤਕ ਨਹੀਂ ਕੀਤੀ ਤੇ ਅਕਾਲੀ ਦਲ ਦੇ ਬਾਗੀਆਂ ਨੇ ਵੀ ਆਪਣੀ ਵੱਖਰੀ ਤੌਰ ਤੇ ਮੈਂਬਰਸ਼ਿਪ ਡਰਾਈਵ ਵਿੱਢੀ ਹੋਈ ਹੈ, ਜੋ ਨਿਯਮਾਂ ਦੇ ਉਲਟ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, ਨਿਊਜ਼ 18।
ਤੇ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਗ੍ਰੇਨੇਡ ਅਟੈਕ ਕਰਨ ਵਾਲੇ ਮੁਲਜ਼ਮ ਦੀ ਇੱਕ ਨਵੀਂ ਸੀਸੀਟੀਵੀ ਸਾਹਮਣੇ ਆਈ ਹੈ, ਜਿਸ 'ਚ ਮੁਲਜ਼ਮ ATM 'ਚੋਂ ਪੈਸੇ ਕਢਵਾਉਂਦਾ ਨਜ਼ਰ ਆਇਆ। ਉੱਥੇ ਦੂਜੇ ਪਾਸੇ ਮੁਲਜ਼ਮ ਹੈਰੀ ਦੇ ਪਰਿਵਾਰ ਨੇ ਕੈਮਰੇ ਅੱਗੇ ਆ ਕੇ ਇਸ ਨੌਜਵਾਨ ਨੂੰ ਬੇਕਸੂਰ ਦੱਸਿਆ।
Bhajpa ਆਗੂ ਮਨੋਰੰਜਨ ਕਾਲੀਆ ਦੇ ਘਰ ਹੋਏ ਗ੍ਰੇਨੇਡ ਹਮਲੇ ਦੇ ਇਲਜ਼ਾਮ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਮੁਲਜ਼ਮ ਦੀ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮੁਲਜ਼ਮ ATM ਦੇ ਵਿੱਚੋਂ ਪੈਸੇ ਕਢਵਾਉਂਦਾ ਨਜ਼ਰ ਆ ਰਿਹਾ ਹੈ। ਪੁਲਿਸ ਪੁੱਛਗਿੱਛ ਦੇ ਵਿੱਚ ਮੁਲਜ਼ਮ ਰਿਕਸ਼ਾ ਚਾਲਕ ਨੇ ਖੁਲਾਸਾ ਕੀਤਾ ਹੈ ਕਿ ਮੁਲਜ਼ਮ ਸ਼ਾਦਿਰ ਨੇ ਬੰਬ ਸੁੱਟਿਆ ਸੀ ਤੇ ਵਾਰਦਾਤ ਤੋਂ ਪਹਿਲਾਂ ਉਸ ਦੇ ਖਾਤੇ ਦੇ ਵਿੱਚ 3500 ਰੁਪਏ ਪਾਏ ਗਏ ਸਨ। ਉੱਥੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਮੁਲਜ਼ਮ ਹੈਰੀ ਦੇ ਪਰਿਵਾਰ ਨੇ ਕੈਮਰੇ ਦੇ ਅੱਗੇ ਆ ਕੇ ਆਪਣੇ ਪੁੱਤਰ ਨੂੰ ਬੇਕਸੂਰ ਦੱਸਿਆ ਤੇ ਪੁਲਿਸ ਤੇ ਨੌਜਵਾਨ ਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਦੇ ਇਲਜ਼ਾਮ ਲਗਾਏ ਨੇ। ਪਰਿਵਾਰ ਨੇ ਕਿਹਾ ਹੈ ਕਿ ਹੈਰੀ ਨੂੰ ਸਤੀਸ਼ ਦਾ ਫੋਨ ਆਇਆ ਸੀ, ਜਿਸ ਨੇ ਹੈਰੀ ਨੂੰ ATM ਦੇ ਰਾਹੀਂ ਪੈਸੇ ਕਢਵਾਉਣ ਦੇ ਲਈ ਕਿਹਾ ਸੀ।
ਬਸ ਉਹ ਪੈਸੇ ਕਢਾ ਕੇ ਉਹਨੂੰ ਦੇ ਕੇ ਘਰ ਛੱਡ ਗਿਆ ਸੀ। ਉਹ ਫਿਰ ਸਵਾਰੀ ਲੈ ਕੇ ਚਲ ਗਿਆ ਦੂਜਾ ਮੁੰਡਾ।
ਕਿਹਨੂੰ ਪੈਸੇ ਦੇਣ ਗਿਆ ਸੀਗਾ?
ਕੋਈ ਸਵਾਰੀ ਸੀ ਪਿੱਛੇ ਬੈਠੀ, ਉਹ ਕਹਿੰਦੀ ਕਿ ਮੈਨੂੰ ਨਾ ਪੈਸੇ ਲੋੜ ਹੈ, ਮੇਰੇ ਕੋਲ ਕਿਰਾਇਆ ਨਹੀਂ ਹੈਗਾ, ਮੇਰੇ ਗੂਗਲ ਪੇ ਕਰਾ ਦਿਓ। ਬਸ ਆਹ ਗੱਲ ਹੋਈ ਹੈ। ਨਜਾਇਜ਼ ਫਸਾਏ ਗਏ ਆ। ਜਿਹੜਾ ਹੈਗਾ ਉਹਨੂੰ ਫੜੋ ਜਾ ਕੇ। ਜਿਹੜੇ ਜਿਹੜੇ ਨੰਬਰ ਤੋਂ ਫੋਨ ਆਇਆ ਸੀ ਮੇਰੇ ਮੁੰਡੇ ਨੂੰ ਕੋਈ ਪੈਸੇ, ਉਹ ਨੰਬਰ ਵੀ ਅਸੀਂ ਪੁਲਿਸ ਨੂੰ ਦੇ ਦਿੱਤਾ ਵਾ ਕਿ ਤੁਸੀਂ ਆਪਣੀ ਇਨਕੁਆਇਰੀ ਕਰੋ ਇਸ ਨੰਬਰ ਤੋਂ ਕਿ ਇਹ ਮੁੰਡਿਆਂ ਦਾ ਕੋਈ ਕਸੂਰ ਹੈਗਾ।
ਅੱਛਾ ਜੀ। ਹੂੰ
ਪਰਿਵਾਰ ਦੇ ਮੁਤਾਬਕ ਹੈਰੀ ਪੂਰੀ ਰਾਤ ਘਰ ਦੇ ਵਿੱਚ ਮੌਜੂਦ ਸੀ, ਜਿਸ ਨੂੰ ਸਵੇਰੇ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਤੇ ਆਟੋ ਰਿਕਸ਼ਾ ਵਾਲੇ ਸਤੀਸ਼ ਦੀ ਗ੍ਰਿਫਤਾਰੀ ਤੋਂ ਬਾਅਦ ਹੈਰੀ ਨੂੰ ਛੱਡਣ ਦੀ ਗੱਲ ਕਹੀ।
ਜੇ ਕੰਮ ਕਰਦੇ ਆ, ਉਹ ਕੋਠੀਆਂ ਵਿੱਚ ਰਹਿੰਦੇ ਆ।
ਹੂੰ।
ਤੁਸੀਂ ਆਪ ਸਮਝਦਾਰ ਹੋ, ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ ਹੁੰਦਾ ਤਾਂ ਕੋਠੀ ਮਹਿਲ ਨਾ ਪਾਇਆ ਹੁੰਦਾ। ਤੁਸੀਂ ਆਪ ਸਮਝਦਾਰ ਹੋ, ਇਹ ਗੱਲ ਨੂੰ ਸਮਝੋ।
ਪਹਿਲੇ ਕੋਈ ਹੈਰੀ ਦੇ ਉੱਤੇ ਕੋਈ ਪਰਚਾ ਵਗੈਰਾ ਜਾਂ ਕੋਈ ਕੁਛ ਇੱਦਾਂ ਦੀ ਘਟਨਾ ਜੀ?
ਨਹੀਂ, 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 ਨਹੀਂ।
ਠੀਕ।
ਉਹ ਕਿਹੜਾ ਗੁੰਡਾ ਸੀ ਜਿਹੜਾ ਪਰਚੇ ਪੈਣੇ ਸੀ?
ਹੂੰ।
ਬੱਚਿਆਂ ਵਰਗਾ ਬੱਚਾ ਸੀ।
ਦੱਸ ਦਈਏ ਕਿ ਗ੍ਰੇਨੇਡ ਅਟੈਕ ਮਾਮਲੇ ਦੇ ਵਿੱਚ ਪੁਲਿਸ ਨੇ ਜਲੰਧਰ ਦੇ ਭਾਰਗੋ ਕੈਂਪ ਦੇ ਰਹਿਣ ਵਾਲੇ ਸਤੀਸ਼ ਉਰਫ ਕਾਕਾ ਤੇ ਗੜਾ ਦੇ ਰਹਿਣ ਵਾਲੇ ਹੈਰੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁਲਿਸ ਬਾਕੀਆਂ ਦੀ ਭਾਲ ਦੇ ਲਈ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ, News18 Punjab.
ਤੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਸਟੇਟ ਦੇ ਹਾਲਾਤਾਂ ਤੇ ਗਵਰਨਰ ਪੰਜਾਬ ਨੂੰ ਇੱਕ ਚਿੱਠੀ ਲਿਖੀ ਹੈ ਔਰ ਚਿੱਠੀ ਦੇ ਵਿੱਚ ਸੀਐਮ ਮਾਨ ਤੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਕਿਹਾ ਕਿ ਸਿਆਸੀ ਜਾਸੂਸੀ ਦੇ ਲਈ ਖੁਫੀਆ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਸੂਬੇ ਦੇ ਖੁਫੀਆ ਨੈਟਵਰਕ ਦੀ ਦੁਰਵਰਤੋਂ ਦੀ ਗਵਰਨਰ ਤੋਂ ਜਾਂਚ ਦੀ ਮੰਗ ਕੀਤੀ ਗਈ ਹੈ ਸੁਨੀਲ ਜਾਖੜ ਵੱਲੋਂ। ਜਾਖੜ ਨੇ ਕਿਹਾ ਹੈ ਕਿ ਸੀਐਮ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਮੈਂ ਸਰਕਾਰ 'ਚ ਹਾਂ, ਮੇਰੇ ਕੋਲੇ ਖੁਫੀਆ ਜਾਣਕਾਰੀ ਹੁੰਦੀ ਹੈ। ਉਹਨਾਂ ਕਿਹਾ ਕਿ ਇਹ ਕੋਈ ਛੋਟੀ ਟਿੱਪਣੀ ਨਹੀਂ ਹੈ। ਵਿਰੋਧੀਆਂ ਦੀ ਨਿਗਰਾਨੀ ਦੇ ਲਈ ਰਾਜ ਦੇ ਖੁਫੀਆ ਨੈਟਵਰਕ ਦੀ ਤੈਨਾਤੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਚਿੱਠੀ ਦੇ ਵਿੱਚ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਗ੍ਰੇਨੇਡ ਹਮਲੇ ਦਾ ਵੀ ਜ਼ਿਕਰ ਕੀਤਾ ਹੈ। ਜਾਖੜ ਨੇ ਕਿਹਾ ਹੈ ਕਿ ਬੀਜੇਪੀ ਦੇ ਆਗੂ ਦੇ ਘਰ ਗ੍ਰੇਨੇਡ ਹਮਲਾ ਇਸ ਗੱਲ ਦੀ ਯਾਦ ਦਿਵਾਉਂਦਾ ਹੈ ਕਿ ਕਿਵੇਂ ਖੁਫੀਆ ਸਰੋਤਾਂ ਨੂੰ ਰਾਜਨੀਤਿਕ ਜਾਸੂਸੀ ਵੱਲ ਮੋੜਨਾ ਅਸਲ ਖਤਰਿਆਂ ਨੂੰ ਰੋਕਣ ਦੀ ਰਾਜ ਦੀ ਯੋਗਤਾ ਨੂੰ ਕਮਜ਼ੋਰ ਕਰ ਸਕਦਾ ਹੈ।
ਤੇ ਸੁਨੀਲ ਜਾਖੜ ਨੇ ਵਿਰੋਧੀ ਧਿਰ ਕਾਂਗਰਸ ਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਹਾਲਾਤਾਂ ਤੇ ਕਾਂਗਰਸ ਚੁੱਪ ਹੈ। ਉਹਨਾਂ ਕਿਹਾ ਕਿ ਰੀੜ੍ਹ ਦੀ ਹੱਡੀ ਨਾ ਹੋਵੇ ਤਾਂ ਚੁੱਪੀ ਆਸਾਨ ਹੁੰਦੀ ਹੈ। ਇਹ ਰਾਜਨੀਤੀ ਨਹੀਂ ਹੈ, ਇਹ ਕੌਮੀ ਸੁਰੱਖਿਆ ਦਾ ਮੁੱਦਾ ਹੈ। ਹੁਣ ਇਹ ਮਾਮਲਾ ਕੇਂਦਰ ਦੇ ਧਿਆਨ 'ਚ ਲਿਆਂਦਾ ਜਾਵੇਗਾ। ਸੁਨੀਲ ਜਾਖੜ ਦੇ ਬਿਆਨ ਤੇ ਸੁਖਜਿੰਦਰ ਰੰਧਾਵਾ ਦਾ ਬਿਆਨ ਆਇਆ। ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਤੁਸੀਂ ਗਵਰਨਰ ਨੂੰ ਚਿੱਠੀ ਲਿਖੀ, ਗਵਰਨਰ ਗ੍ਰਹਿ ਮੰਤਰੀ ਨੂੰ ਲਿਖਣਗੇ, ਮੈਂ ਸਿੱਧੀ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਸੀ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਕਿ ਤੁਸੀਂ ਉਹ ਚਿੱਠੀ ਦੇਖੀ ਨਹੀਂ। ਨਾਲ ਹੀ ਉਹਨਾਂ ਨੇ ਰੀੜ੍ਹ ਦੀ ਹੱਡੀ ਵਾਲੇ ਬਿਆਨ ਤੇ ਵੀ ਜਵਾਬ ਦਿੱਤਾ ਹੈ। ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਜਦੋਂ ਤੁਸੀਂ ਰੇਂਗਣ ਦੀ ਕਲਾ ਦੇ ਵਿੱਚ ਮਾਹਿਰ ਹੋਵੋ ਤਾਂ ਫਿਰ ਰੀੜ੍ਹ ਦੀ ਹੱਡੀ ਦੀ ਲੋੜ ਨਹੀਂ ਹੁੰਦੀ। ਤੇ ਪੰਜਾਬ ਬਾਰੇ ਅਮਿਤ ਸ਼ਾਹ ਦੇ ਬਿਆਨ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ 'ਚ ਕੋਈ ਵੀ ਬੀਜੇਪੀ ਦਾ ਨਾਂ ਨਹੀਂ ਲਏਗਾ, ਪੰਜਾਬ ਦੇ ਲੋਕ ਬੀਜੇਪੀ ਨੂੰ ਨਫ਼ਰਤ ਕਰਦੇ ਨੇ ਔਰ ਉਹਨਾਂ ਕਿਹਾ ਕਿ ਨਫ਼ਰਤ ਕਰਨ ਵਾਲੇ ਨੂੰ ਲੋਕ ਪਸੰਦ ਨਹੀਂ ਕਰਦੇ। News18 ਦੇ ਰਾਈਜ਼ਿੰਗ ਭਾਰਤ ਸਮਿਟ ਦੇ ਵਿੱਚ ਅਮਿਤ ਸ਼ਾਹ ਇਹ ਬੋਲੇ ਸੀ ਕਿ ਪੰਜਾਬ ਦੀਆਂ ਚੋਣਾਂ ਦਾ ਮੁਲਾਂਕਣ ਕੋਈ ਵੀ ਨਹੀਂ ਕਰ ਸਕਦਾ। ਉਹਨਾਂ ਕਿਹਾ ਕਿ ਉਮੀਦ ਹੈ ਕਿ 2027 'ਚ ਪੰਜਾਬ ਦੇ ਲੋਕ ਚੰਗਾ ਫੈਸਲਾ ਲੈਣਗੇ।
ਪੰਜਾਬ ਦੇ ਲੋਕ ਬਹੁਤ ਸਿਆਣੇ ਨੇਗੇ। ਪੰਜਾਬ ਦੇ ਲੋਕ ਉਹਨਾਂ ਤਾਕਤਾਂ ਨੂੰ ਕਦੇ ਵੀ ਸਿਰ ਨਹੀਂ ਚੁੱਕਣ ਦਿੰਦੇ ਜਿਹੜੇ ਭਾਈਚਾਰਕ ਸਾਂਝ ਨੂੰ ਤੋੜਦੇ ਹੋਣ, ਜਿਹੜੇ ਨਫ਼ਰਤ ਫੈਲਾਉਂਦੇ ਹੋਣ, ਜਿਹੜੇ ਆਪਸੀ ਭਾਈਚਾਰਾ ਤੋੜਦੇ ਹੋਣ। ਤਾਂ ਬੀਜੇਪੀ ਜਿਹੜੀ ਆ, ਜੇ ਤੁਸੀਂ ਗੱਲ ਕਰ ਰਹੇ ਹੋ, ਉਹ ਭੁੱਲ ਜਵੇ ਕਿ ਪੰਜਾਬ 'ਚ ਉਹਨਾਂ ਦਾ ਕੋਈ ਨਾਮ ਲੈਵਾ ਬਚੂਗਾ ਜਾਂ ਪੰਜਾਬ 'ਚ ਕੋਈ ਉਹਨਾਂ ਦਾ ਨਾਮ ਲੈਣ ਵਾਲਾ ਹੋਊਗਾ। ਦੂਸਰੀ ਗੱਲ ਰਹੀ ਆ ਸੁਰੱਖਿਆ ਦੀ, ਬਹੁਤ ਸਾਰੀਆਂ ਸਟੇਟਮੈਂਟਾਂ ਮੈਂ ਦੇਖ ਰਿਹਾ ਕਿ ਇੱਕ ਪ੍ਰੋ ਖਾਲਿਸਤਾਨੀ ਵਿਅਕਤੀ ਜਿਹੜਾ USA ਦੀ ਧਰਤੀ ਤੇ ਬੈਠਾ, ਕੈਨੇਡਾ ਦੀ ਧਰਤੀ ਤੇ ਬੈਠਾ, ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਕਿਉਂ ਡਰਦੀ ਆ? ਸੈਂਟਰ ਸਰਕਾਰ ਕਿਉਂ ਚੁੱਪ ਬੈਠੀ ਆ? ਕੇਂਦਰ ਸਰਕਾਰ, ਹੋਮ ਮਿਨਿਸਟਰ ਸਾਹਿਬ ਕਿਉਂ ਨਹੀਂ ਉਹਨੂੰ ਭਾਰਤ ਲਿਆ ਕੇ ਪ੍ਰੋਸੀਕਿਊਟ ਕਰਦੇ? ਕਿਉਂ ਨਹੀਂ ਉਹਨੂੰ ਭਾਰਤ 'ਚ ਲਿਆ ਕੇ ਭਾਰਤ ਦੇ ਕਾਨੂੰਨ ਦੇ ਮੁਤਾਬਕ ਸਜ਼ਾ ਦਿੰਦੇ? ਕੀ ਉਹ ਸਿਰਫ ਇਸ ਕੰਮ ਲਈ ਉਹਨੂੰ ਯੂਜ਼ ਕੀਤਾ ਜਾਂਦਾ ਹੈਗਾ ਕਿ ਜਿੱਥੇ ਬਦਅਮਨੀ ਫੈਲਾਉਣੀ ਆ, ਜਿਸ ਸੂਬੇ ਦੇ ਅੰਦਰ ਲਾਅ ਐਂਡ ਆਰਡਰ ਤੋੜਨਾਗਾ, ਉੱਥੇ ਉਹਨੂੰ ਵਰਤਿਆ ਜਾਵੇ? ਭਾਰਤ ਦੇ ਅੰਦਰ ਲਿਆ ਕੇ ਉਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਗ੍ਰਹਿ ਮੰਤਰੀ ਸਾਹਿਬ ਨੂੰ ਤੇ ਮੈਂ ਇਸ ਬਿਆਨ ਨੂੰ ਬੇਨਤੀ ਕਰਦਾਗਾ ਕਿ ਉਹਨਾਂ ਵਿਅਕਤੀਆਂ ਨੂੰ ਲੈ ਕੇ ਆਓ ਔਰ ਉਹਨਾਂ ਤੇ ਲਿਆ ਕੇ ਕਾਰਵਾਈ ਕਰੋ। ਤੁਸੀਂ ਕਿਉਂ ਡਰਦੇ ਹੋ?
देखिए, पंजाब सरकार की प्राथमिक जिम्मेदारी है, मगर भारत सरकार की भी जिम्मेदारी है।
जी।
कोई भी किसी भी नाम से अगर देश को तोड़ने की बात करता है तो हम जरा भी सहन नहीं कर सकते और उसको बिल्कुल सख्ती के साथ दबाने का काम भारतीय जनता पार्टी की सरकार करेगी।
पंजाब में क्या लगता है आपको, अगले चुनाव में भारतीय जनता पार्टी का क्या रोल, क्या भूमिका रहेगी? क्या आप अकाली दल के साथ लड़ेंगे?
ऐसा कहते हैं कि सृष्टि की रचना ब्रह्मा जी ने करी है, Punjab के अगले चुनाव का आकलन तो ब्रह्मा जी भी नहीं कर पाएंगे भैया, ऐसा मैच होकर पड़ा है। मगर मुझे आशा है कि चुनाव आते आते पंजाब की जनता एक अच्छे निर्णय की तरफ पहुंचेगी और एक पूर्ण बहुमत की सरकार कोई न कोई जरूर बनाएगी।